Jagbani ਟੀਵੀ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਤਾਂ ਯੁੱਧ ਨਸ਼ਿਆਂ ਵਿਰੁੱਧ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਪੁਲਿਸ ਦੇ ਵੱਲੋਂ ਮਿਸ਼ਨ ਪ੍ਰਹਾਰ, ਜਿਹੜਾ ਕਿ ਗੈਂਗਸਟਰਾਂ ਦੇ ਖਿਲਾਫ ਇਹ ਯੁੱਧ ਦੀ ਸ਼ੁਰੂਆਤ ਹੈ ਜਿਹੜੀ ਕਿ ਕਰ ਦਿੱਤੀ ਗਈ ਹੈ। ਤਾਂ ਅੱਜ ਵੀ ਹੁਸ਼ਿਆਰਪੁਰ ਦੇ ਐਸਐਸਪੀ ਸੰਦੀਪ ਕੁਮਾਰ ਮਲਿਕ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਮਿਸ਼ਨ ਪ੍ਰਹਾਰ ਦੀ ਜਿਹੜੀ ਕਿ ਸ਼ੁਰੂਆਤ ਹੈ ਉਹ ਕਰ ਦਿੱਤੀ ਗਈ ਹੈ। ਹਾਲਾਂਕਿ ਪੰਜਾਬ ਭਰ ਦੇ ਗੈਂਗਸਟਰਾਂ ਦੇ ਉੱਤੇ ਪੁਲਿਸ ਦੀਆਂ ਵੱਖ-ਵੱਖ ਟੀਮਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਜੇਕਰ ਅਸੀਂ ਗੱਲ ਹੁਸ਼ਿਆਰਪੁਰ ਦੀ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਗੈਂਗਸਟਰਾਂ ਦੇ ਨਾਲ ਜਿਹੜੇ ਕੰਮ ਕਰਦੇ ਉਹਨਾਂ ਦੇ ਗੁਰਗੇ ਨੇ ਜਾਂ ਫਿਰ ਜਿਹੜੇ ਉਹਨਾਂ ਦੇ ਫਾਈਨਾਂਸਿਸ ਦੇਖਦੇ ਨੇ ਜਾਂ ਵੱਖ-ਵੱਖ ਐਸੋਸੀਏਟਸ ਨੇ, ਜਿਹੜੇ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਗੈਂਗਸਟਰਸ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਤਾਂ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਦੱਸਿਆ ਹੈ ਕਿ ਕਰੀਬ 80 ਦੇ ਕਰੀਬ ਜਿਹੜੇ ਕਿ ਗੁਰਗੇ ਜੋ ਕਿ ਗੈਂਗਸਟਰ ਗਤੀਵਿਧੀਆਂ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਪੁਲਿਸ ਦੇ ਵੱਲੋਂ ਰਾਉਂਡ ਅਪ ਕੀਤਾ ਗਿਆ ਹੈ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਤਿੰਨ ਦੇ ਕਰੀਬ ਜਿਹੜੇ ਕਿ ਪਿਸਟਲ ਵੀ ਉਹਨਾਂ ਦੇ ਕੋਲੋਂ ਪੁਲਿਸ ਪਾਰਟੀ ਦੇ ਵੱਲੋਂ ਹੁਣ ਤੱਕ ਬਰਾਮਦ ਕੀਤੇ ਜਾ ਚੁੱਕੇ ਨੇ। ਤਾਂ ਉਹਨਾਂ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਹੈ ਗੈਂਗਸਟਰਸ ਨੂੰ ਜਾਂ ਉਹਨਾਂ ਦੇ ਲਈ ਕੰਮ ਕਰਦੇ ਗੁਰਗਿਆਂ ਨੂੰ ਕਿ ਉਹ ਮਾੜੇ ਕੰਮ ਛੱਡ ਦੇਣ ਤੇ ਜਿਹੜਾ ਵੀ ਕੋਈ ਗੁੰਡਾ ਅਨਸਰ ਜਾਂ ਸ਼ਰਾਰਤੀ ਅਨਸਰ ਕੋਈ ਵੀ ਗੈਰ ਕਾਨੂੰਨੀ ਗਤੀਵਿਧੀ ਨੂੰ ਅੰਜਾਮ ਦੇਵੇਗਾ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਬਾਕੀ ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਸੀਂ ਖੁਦ ਹੀ ਸੁਣ ਲਓ।
It is basically ਜਿਹੜੀ ਸਾਡੀ ਇਹ ਮੁਹਿੰਮ ਪਹਿਲਾਂ ਤੋਂ ਹੀ ਚੱਲ ਰਹੀ ਹੈ, ਜਿੱਦਾਂ ਵਾਰ ਅਗੇਂਸਟ ਡਰੱਗਸ 1 ਮਾਰਚ ਤੋਂ ਲਾਂਚ ਕੀਤੀ ਸੀਗੀ, ਉੱਦਾਂ ਹੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ, ਇਹ ਆਰਗੇਨਾਈਜ਼ਡ ਕ੍ਰਿਮੀਨਲਸ, ਗੈਂਗਸਟਰਸ ਦੇ ਅਗੇਂਸਟ ਇਹ ਮੁਹਿੰਮ ਸਟਾਰਟ ਕੀਤੀ ਗਈ ਹੈ। ਇਹਦੇ ਵਿੱਚ ਬੇਸਿਕਲੀ ਸਾਡਾ ਟੀਚਾ ਉਹੀ ਰਹੇਗਾ ਕਿ ਗੈਂਗਸਟਰਸ ਐਂਡ ਆਰਗੇਨਾਈਜ਼ਡ ਕ੍ਰਾਈਮ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ। ਉਹਦੇ ਤਹਿਤ ਅਸੀਂ ਇਹ ਜਿਹੜਾ ਇਹਨਾਂ ਦਾ ਨੈਟਵਰਕ ਹੈਗਾ, ਈਕੋਸਿਸਟਮ ਹੈ, ਉਹਨੂੰ ਪੂਰੇ ਨੂੰ ਡਿਸਮੈਂਟਲ ਕੀਤਾ ਜਾਊਗਾ। ਇਹਦੇ ਵਿੱਚ ਇਹਨਾਂ ਦੇ ਆਰਮ ਸਪਲਾਈ, ਕ੍ਰਿਮੀਨਲ ਫਾਈਨੈਂਸਿੰਗ, ਇਹਨਾਂ ਦੇ ਸੇਫ ਲੋਕੇਸ਼ਨਸ, ਇਹਨਾਂ ਦੇ ਜਿਹੜੇ ਐਸੋਸੀਏਟਸ ਹੈ, ਉਹਨਾਂ ਦੇ ਗਾਂਹ ਜੋ ਇਹਨਾਂ ਨੂੰ ਸਪੋਰਟ ਸਿਸਟਮ ਹੈਗਾ ਇਹਨਾਂ ਦਾ, ਨਾਲ ਡਰੱਗ ਸਪਲਾਈ ਵੀ ਇਹਨਾਂ ਦਾ ਇੱਕ ਹਿੱਸਾ ਰਹਿੰਦਾ ਹੈ, ਤੇ ਪੂਰਾ ਦਾ ਪੂਰਾ ਇਹ ਜੋ ਨੈਟਵਰਕ ਤੇ ਈਕੋਸਿਸਟਮ ਹੈ, ਇਹਨੂੰ ਖਤਮ ਕੀਤਾ ਜਾਊਗਾ। ਉਹਦੇ ਵਿੱਚ ਸਾਡੇ ਕੋਲ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ, ਸਾਡੇ state and other sister agencies ਤੋਂ ਵੀ ਕਾਫੀ ਹੈਲਪ ਮਿਲ ਰਹੀ ਹੈ ਸਾਨੂੰ, ਤੇ ਅਸੀਂ ਡਾਟਾਬੇਸ ਵੀ ਸਾਡੇ ਕੋਲ ਤਿਆਰ ਹੈਗਾ। ਉੱਥੇ ਐਜ਼ ਵੀ ਸਪੀਕ ਕੱਲ੍ਹ ਤੋਂ ਅਸੀਂ ਕਾਫੀ ਵੱਡੇ ਪੱਧਰ ਤੇ ਹੁਸ਼ਿਆਰਪੁਰ ਦੇ ਵਿੱਚ ਵੀ 500 ਤੋਂ ਵੱਧ ਦੀ ਫੋਰਸ ਲੱਗੀ ਹੋਈ ਹੈ, ਨੀਅਰ ਅਬਾਊਟ 70 ਤੋਂ 80 ਸਾਡੀ ਟੀਮਸ ਹੈਗੀ, ਉਹ ਕੰਟੀਨਿਊਸਲੀ ਰੇਡਸ ਸਾਡੀ ਚੱਲ ਰਹੀ ਹੈ। 300 ਤੋਂ ਉੱਪਰ ਥਾਵਾਂ ਤੇ ਅਸੀਂ ਰੇਡਸ ਕਰ ਚੁੱਕੇ ਹਾਂ ਤੇ ਹਾਲ ਦੀ ਘੜੀ ਅਸੀਂ ਨੀਅਰ ਅਬਾਊਟ 150 ਜੋ ਕ੍ਰਿਮੀਨਲ ਜਿਨ੍ਹਾਂ ਦਾ ਬੈਕਗ੍ਰਾਉਂਡ ਹੈ ਜਾਂ ਐਸੋਸੀਏਸ਼ਨ ਹੈ ਜਾਂ ਸਸਪੀਸ਼ਨ ਦੇ ਤਹਿਤ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਹੈ, ਜਿਨ੍ਹਾਂ ਤੋਂ ਸਾਨੂੰ ਰਿਕਵਰੀਜ਼ ਹੋਈਆਂ, ਆਰਮਸ ਦੀ ਰਿਕਵਰੀ, ਨਾਰਕੋਟਿਕਸ ਦੀ ਰਿਕਵਰੀ, ਹੋਰ ਕੋਈ ਵੈਪਨਸ ਦੀ ਰਿਕਵਰੀ, ਜਿਹੜੇ ਉਹਨਾਂ ਦੇ ਤਹਿਤ ਉਹਨਾਂ ਦੇ ਕ੍ਰਿਮੀਨਲ ਜੋ ਲੀਗਲ ਐਕਸ਼ਨ ਹੈ ਉਹ ਵੀ ਲਿਆ ਗਿਆ ਹੈਗਾ। ਨੀਅਰ ਅਬਾਊਟ 80 ਦੇ ਅਰਾਊਂਡ ਅਸੀਂ ਅਰੈਸਟਸ ਕਰ ਚੁੱਕੇ ਹਾਂ। ਇਹਨਾਂ ਦੀ ਪ੍ਰੋਪਰ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ। ਇੰਟਰੋਗੇਸ਼ਨ ਤੋਂ ਐਕਸ਼ਨੇਬਲ ਇੰਟੈਲੀਜੈਂਸ ਜਿੱਥੇ ਵੀ ਮਿਲ ਰਹੀ ਹੈ ਸਾਨੂੰ, ਉੱਥੇ ਫਰਦਰ ਐਕਸ਼ਨ ਲਿਆ ਜਾ ਰਿਹਾ ਹੈਗਾ। ਇਹਦੇ ਵਿੱਚ it is not just limited to Hoshiarpur district. ਅਗਰ ਕ੍ਰਿਮੀਨਲ ਜਿਹੜੇ ਕਿ ਹੋਰ ਜ਼ਿਲ੍ਹਿਆਂ ਦੇ ਪੰਜਾਬ ਦੇ ਵਿੱਚ ਹੈਗੇ, ਜੋ ਦੂਜੇ ਸਟੇਟਸ ਦੇ ਵਿੱਚ, ਇੰਟਰ ਸਟੇਟ ਦੇ ਵਿੱਚ ਵੀ ਅਸੀਂ ਰੇਡਸ ਕਰ ਰਹੇ ਹੈਗੇ ਆ, ਐਂਡ ਅਗਰ ਇੰਡੀਆ ਦੇ ਵਿੱਚ ਵੀ ਕੋਈ ਹੈਗਾ ਜਾਂ ਈਵਨ ਅਬਰੋਡ ਵੀ ਹੈ, ਉਹਨਾਂ ਦੇ ਅਗੇਂਸਟ ਵੀ ਐਕਸਟ੍ਰੈਡੀਸ਼ਨ the and ਜੋ ਪ੍ਰੋਸੀਜਰ ਹੁੰਦਾ ਹੈ ਤਾਂ ਕਿ they have to face the law, ਉਹਨਾਂ ਦੇ against blue corner, red corner notices, ਜੋ ਲੀਗਲ ਪ੍ਰੋਸੈਸਸ ਹੁੰਦਾ ਹੈ, ਉਹਦੇ ਤਹਿਤ ਕਾਰਵਾਈ ਕੀਤੀ ਜਾਊਗੀ। ਇਹਦਾ ਇੱਕ ਅਹਿਮ ਜਿਹੜਾ ਪਹਿਲੂ ਹੈਗਾ ਉਹ ਫਾਈਨੈਂਸ਼ੀਅਲ ਜਿਹੜਾ ਇਨਵੈਸਟੀਗੇਸ਼ਨ ਵੀ ਰਹੂਗਾ, ਕਿਉਂਕਿ ਫਾਈਨੈਂਸ ਤੋਂ ਬਿਨਾਂ ਇਹ ਕ੍ਰਿਮੀਨਲ ਨੈਟਵਰਕ ਨਹੀਂ ਚੱਲ ਸਕਦਾ, ਤੇ ਉਹਦੇ ਵਿੱਚ ਵੀ ਉਹਨਾਂ ਦੇ ਆਈਡੈਂਟੀਫਿਕੇਸ਼ਨ ਕਰਨਾ, ਜੋ ਇਹ ਇਹਨਾਂ ਦੇ ਫਾਈਨੈਂਸਿਸ ਹੈ, ਉਹਨਾਂ ਦੀ ਫਰੀਜ਼ਿੰਗ ਕਰਨਾ, attachment of these finances and their properties, ਉਹ ਵੀ ਚੱਲੇਗਾ। ਨਾਲ ਦੀ ਨਾਲ ਜਿਹੜੇ ਐਕਸਟ੍ਰੈਡੀਸ਼ਨ ਦੇ ਨਾਲ ਨਾਲ ਜੋ ਵੀ ਇਹਨਾਂ ਨਾਲ ਕੋਈ ਵੀ ਇਨਵੋਲਵ ਮਿਲੇਗਾ, ਆਈਦਰ ਡਾਇਰੈਕਟਲੀ, ਇਨਡਾਇਰੈਕਟਲੀ, ਉਹਨਾਂ ਦੇ ਅਗੇਂਸਟ ਵੀ ਸਖਤ ਤੋਂ ਸਖਤ ਲੀਗਲ ਕਾਰਵਾਈ ਕੀਤੀ ਜਾਊਗੀ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ, ਜੋ ਯੂਥ ਹੈਗਾ ਉਹਨੂੰ ਵੀ ਅਸੀਂ, ਜੋ ਮਿਸਗਾਈਡਡ ਯੂਥ ਹੈ ਉਹਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਮੇਨ ਸਟਰੀਮ ਅਗਰ ਜੁਆਇਨ ਕਰਨੀ ਹੈ, now is the time. We'll be sympathetic ਤੇ ਲੀਨੀਐਂਟ ਵਿਊ ਲਿਆ ਜਾਊਗਾ, but after this if somebody is found involved, ਤਾਂ ਸਟ੍ਰਿਕਟ ਜਿਹੜਾ ਲੀਗਲ ਐਕਸ਼ਨ ਹੈ ਉਹ ਇਹਨਾਂ ਦੇ ਸਾਰਿਆਂ ਦੇ ਅਗੇਂਸਟ ਲਿੱਤਾ ਜਾਊਗਾ, and we will ensure that we have a like drug free Punjab, we have this, ਸਾਡਾ ਮਿਸ਼ਨ ਹੈ, ਉੱਦਾਂ ਹੀ ਇੱਕ gangster free and organized crime ਨੂੰ ਖਤਮ ਕਰਦੇ ਹੋਏ ਫ੍ਰੀ ਆਫ that ਉਹ ਪੰਜਾਬ ਅਸੀਂ ਨਿਸ਼ਚਿਤ ਕਰਾਂਗੇ।
ਸਰ, ਤੁਸੀਂ ਡਾਟੇ ਦੀ ਗੱਲ ਕੀਤੀ ਹੈ ਕਿ ਡਾਟਾ ਤੁਸੀਂ ਵੀ ਇਕੱਠਾ ਕੀਤਾ ਹੈ। ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਏ ਗ੍ਰੇਡ ਦੇ ਕਿੰਨੇ ਕੁ ਗੈਂਗਸਟਰ ਆ ਜਿਹੜੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਨਾਲ ਜਿਹੜੇ ਸੰਬੰਧ ਰੱਖਦੇ ਨੇ?
ਦੇਖੋ ਜੀ, ਇਹਦੇ ਵਿੱਚ ਅਸੀਂ ਸਪੈਸੀਫਿਕਸ ਮੈਂ ਤੁਹਾਡੇ ਨਾਲ ਹਾਲੇ ਨਹੀਂ ਸਾਂਝਾ ਕਰ ਸਕਦਾ ਕਿ ਵੀ ਕਿੰਨੇ ਗੈਂਗਸਟਰ, ਉਹ ਅਲੱਗ-ਅਲੱਗ ਪੈਮਾਨਾ ਹੁੰਦਾ, ਬਟ ਐਜ਼ you know ਸਾਰਾ ਕੁਝ ਅੱਜਕੱਲ ਸਾਰਾ CCTNS, ਸਾਡੇ ਕੋਲ ਬਹੁਤ ਸਾਰੇ ਪੈਰਾਮੀਟਰਸ ਹੁੰਦੇ ਆ, ਉਹਦੇ ਅਕੋਰਡਿੰਗ ਅਸੀਂ ਇਹਨਾਂ ਨੂੰ ਕੈਟੇਗਰਾਈਜੇਸ਼ਨ ਕਰਦੇ ਹਾਂ ਵੀ ਕਿਹੜਾ ਕਿੰਨਾ ਕੁ ਨੈਟਵਰਕ ਹੈਗਾ, ਐਂਡ ਇਹ ਸਾਰੇ ਕੇ ਸਾਰੇ ਕ੍ਰਿਮੀਨਲਸ ਹੈ, we should not even be calling them gangsters. ਤੇ ਕ੍ਰਿਮੀਨਲਸ ਹੈ, ਕਿਸੇ ਤੇ ਵੱਧ ਪਰਚੇ, ਕਿਸੇ ਤੇ ਘੱਟ ਪਰਚੇ, but they will be dealt accordingly ਜਿਹੜਾ ਉਹਨਾਂ ਨੇ ਕ੍ਰਾਈਮ ਕੀਤਾ।
ਸਰ, ਪਿਛਲੇ ਸਮੇਂ ਦੌਰਾਨ
ਸਰ, ਜਿਹੜੇ 80 ਗ੍ਰਿਫਤਾਰ ਕੀਤੇ ਗਏ, ਇਹ ਹੁਸ਼ਿਆਰਪੁਰ ਦੇ ਕੰਸਰਨ?
ਹਾਂਜੀ, ਮੋਸਟਲੀ ਸਾਰੇ ਹੁਸ਼ਿਆਰਪੁਰ ਤੋਂ ਹੈ ਜੀ।
150 ਤੋਂ ਐਕਸਟਰਾ ਹੈਗੇ ਜਿਹੜੇ ਵੀ ਰਾਉਂਡ ਅਪ ਕੀਤੇ ਆ?
ਨਹੀਂ ਜੀ, 150, ਜੋ ਅਸੀਂ 150 ਦੇ ਅਰਾਊਂਡ ਰਾਉਂਡ ਅਪ ਕੀਤੇ ਹੈਗੇ, ਉਹਦੇ ਵਿੱਚ ਹੀ 80 ਅਸੀਂ ਅਰੈਸਟ ਕੀਤੇ ਜੀ।
ਕਿੰਨੇ ਕੁ ਵੈਪਨ ਮਿਲੇ ਇਹਨਾਂ ਕੋਲ ਜਿਹੜੇ?
ਹਾਲੇ ਤੱਕ ਅਸੀਂ 3 ਵੈਪਨ ਰਿਕਵਰ ਕਰ ਚੁੱਕੇ
ਸਰ, ਪਿਛਲੇ ਸਮੇਂ ਦੌਰਾਨ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਦੇ ਵੱਖ-ਵੱਖ ਹਲਕਿਆਂ ਦੇ ਵਿੱਚ, ਕਸਬਿਆਂ ਦੇ ਵਿੱਚ ਜਿਹੜੀ ਉਹ ਕਤਲ ਦੀਆਂ ਘਟਨਾਵਾਂ ਬਹੁਤ ਵਾਪਰੀਆਂ ਨੇ, ਪਰ ਅਜੇ ਤੱਕ ਉਹਨਾਂ ਕਤਲਾਂ ਦੀ ਤਹਿ ਤੱਕ ਪਹੁੰਚਣ ਦੇ ਵਿੱਚ ਪੁਲਿਸ ਸਫਲ ਨਹੀਂ ਹੋਈ। ਤਾਂ ਕਿੰਨਾ ਕੁ ਟਾਈਮ ਹੋਰ ਆ ਜਾਂ ਕਿੰਨਾ ਕੁ ਪੁਲਿਸ ਉਹਨਾਂ ਦੇ ਨਜ਼ਦੀਕ ਹੈ? ਜਿੱਦਾਂ ਇਹ ਮਿਆਣੀ ਕਤਲਕਾਂਡ ਹੋਇਆ ਸੀ, ਉਹਦੇ ਵਿੱਚ ਹੁਣ ਪਤਾ ਲੱਗਿਆ ਕਿ ਇੱਕ ਗ੍ਰਿਫਤਾਰੀ ਹੋਈ ਹੈ, ਹਰਿਆਣੇ ਵਾਲਾ ਜੇ ਪੈਂਡਿੰਗ ਪਿਆ ਹੋਇਆ ਜੀ।
ਜੀ, ਸਾਡਾ ਹੁਸ਼ਿਆਰਪੁਰ ਦਾ ਮੈਂ ਤੁਹਾਨੂੰ ਪ੍ਰਾਊਡਲੀ ਕਹਿ ਰਿਹਾ ਕਿ ਐਸਾ ਕੋਈ ਵੀ ਕ੍ਰਾਈਮ ਨਹੀਂ ਹੈਗਾ, ਹੀਨਸ ਕ੍ਰਾਈਮ, ਕੋਈ ਵੀ ਦੂਜਾ ਕ੍ਰਾਈਮ ਜੋ ਕਿ ਅਨਟਰੇਸ ਰਿਹਾ ਹੋ, ਜਿਹਦੇ ਵਿੱਚ ਅਰੈਸਟ ਨਾ ਕੀਤੀ ਗਈਆਂ ਹੋਣ। ਇਹ ਜੋ ਰੀਸੈਂਟ ਕ੍ਰਾਈਮ ਹੋਇਆ, ਇਹਦੇ ਵਿੱਚ ਵੀ ਜੋ ਵੀ ਕ੍ਰਿਮੀਨਲਸ ਇਹਦੇ ਵਿੱਚ ਹੈਗੇ, they all have been identified. ਸਾਡੀ ਰੇਡਿੰਗ ਪਾਰਟੀਆਂ ਜਿੱਦਾਂ ਅਸੀਂ ਬਾਕੀਆਂ ਨੂੰ ਫੜ ਰਹੇ ਹਾਂ, ਇਹਨਾਂ ਦੇ ਪਿੱਛੇ ਵੀ ਚੱਲ ਰਹੀ ਹੈ। ਜਿਹੜਾ ਤੁਸੀਂ ਇਹ ਕੇਸ ਦੀ ਗੱਲ ਕੀਤੀ ਹੈ, ਇਹਦੇ ਵਿੱਚ ਵੀ ਅਸੀਂ ਕਈ ਅਰੈਸਟ ਕਰ ਚੁੱਕੇ ਹਾਂ ਤੇ we are very close to catching all the perpetrators. ਜਿਹੜੇ ਵੀ ਇਨਵੋਲਵਡ ਹੋਣਗੇ, ਪਹਿਲਾਂ ਵੀ ਅਸੀਂ ਬਖਸ਼ਿਆ ਨਹੀਂ ਕਿਸੇ ਨੂੰ, ਹੁਣ ਵੀ ਨਹੀਂ ਬਖਸ਼ੇ ਜਾਣਗੇ।
ਸਰ, ਜਿਵੇਂ ਕਿ ਨਸ਼ੇ ਵਾਲੇ ਨੂੰ ਲੈ ਕੇ ਪ੍ਰਾਪਰਟੀ ਉਸ ਦੀ ਵੀ ਸੀਲ ਕੀਤੀ ਜਾਂਦੀ ਹੈ, ਕਿ ਗੈਂਗਸਟਰਾਂ ਦੁਆਰਾ ਵੀ ਇਸ ਤਰ੍ਹਾਂ?
ਹਾਂਜੀ, ਮੈਂ ਜਿੱਦਾਂ ਤੁਹਾਨੂੰ ਦੱਸਿਆ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਮੁਹਿੰਮ ਦਾ ਇੱਕ ਅਹਿਮ ਹਿੱਸਾ ਹੈਗਾ। ਇਹਦੇ ਵਿੱਚ ਕ੍ਰਿਮੀਨਲ ਪ੍ਰੋਸੀਡਿੰਗਸ ਜੋ ਹੁੰਦੀ ਹੈ, ਕ੍ਰਿਮੀਨਲ ਪ੍ਰੋਸੀਡਸ ਜਿਹੜੀ ਹੁੰਦੀ ਹੈ, ਜੋ ਵੀ ਇਹ ਪੈਸਾ ਮਨੀ ਲਾਂਡਰ ਕਰਦੇ ਆ, ਜਿਹਨੂੰ ਬਲੈਕ ਮਨੀ, ਮਨੀ ਲਾਂਡਰਿੰਗ ਕਹਿ ਦਿੰਦੇ ਆਪਾਂ, ਉਹਨਾਂ ਦੇ ਤਹਿਤ ਅਗਰ ਬਾਹਰੋਂ ਵੀ ਕੋਈ ਫਾਈਨੈਂਸਿੰਗ ਆਂਦੀ ਹੈ ਜਾਂ local drug trade, arms trade, ਹੋਰ ਦੂਜੇ ਕਿਸੇ ਵੀ ਕ੍ਰਿਮੀਨਲ ਪ੍ਰੋਸੀਡਸ ਦੇ ਰਾਹੀਂ ਅਗਰ ਇਹਨਾਂ ਨੇ ਕੋਈ ਪੈਸਾ ਅਰਜਿਤ ਕੀਤਾ, ਉਹਦੇ ਅਗੇਂਸਟ ਵੀ ਅਸੀਂ ਉਹਨਾਂ ਦੇ ਆਈਡੈਂਟੀਫਿਕੇਸ਼ਨ ਵੀ ਕਰ ਰਹੇ ਹਾਂ। ਅਗਰ ਪ੍ਰਾਪਰਟੀਆਂ ਖਰੀਦੀਆਂ, ਉਹ ਵੀ ਦੇਖੀ ਜਾਣਗੀ ਐਂਡ ਲੀਗਲ ਪ੍ਰੋਸੈਸ ਹੈਗਾ, ਉਹਦੇ ਤਹਿਤ ਅਸੀਂ ਫਰੀਜ਼ ਵੀ ਕਰਾਂਗੇ, ਅਟੈਚ ਵੀ ਕਰਾਵਾਂਗੇ, so that they have a bent they are hit on the financial side also.